ਕਰਨਾ ਵਾ ਵੀ ਕਿਹੜੀ ਗਾਉਣ ਵਾਲੀ ਸੱਦੀਏ ਤੇ ਕਿਹੜੇ ਪੈਲਸ ਕਰਨਾ ਵਾ ਤੇ ਕਿਹੜਾ ਹਲਵਾਈ ਕਰਨਾ ਵਾ ਤੇ ਕਿਹੜੀ ਕਿਹੜੀ ਚੀਜ਼ ਪਾਉਣੀ।
ਵਿਆਹ ਰੱਖ ਵੀ ਲਿਆ ਵਾ?
ਹੁਣ ਤੁਸੀਂ ਨਾ ਬੂਥਾ ਬਣਾ ਕੇ ਬਹਿ ਜਿਓ ਵੀ ਸਾਨੂੰ ਨਹੀਂ ਸੱਦਿਆ, ਹਜੇ ਕੁੜੀ ਲੱਭਣੀ ਆ, ਫੇਰ ਵਿਆਹ ਧਰਨਾ ਵਾ।
ਭੂਆ, ਇਹ ਤੇ ਉਹ ਗੱਲ ਹੋ ਗਈ, ਕਣਕ ਖੇਤ ਕੁੜੀ ਪੇਟ, ਆ ਜਵਈਆ ਮੰਡੇ ਖਾ। ਦੱਸ ਗੱਲ ਕੋਈ ਨਹੀਂ ਨਹੀਂ ਵਾਹਾਂ ਕਰੀ ਜਾਂਦੇ।
ਤੇ ਆਹ ਫੁੱਫੜ ਤੇਰਾ ਵਿੱਚ ਨਵਾਂ ਹੀ ਸਿਆਪਾ ਪਾ ਕੇ ਬਹਿ ਗਿਆ ਵਾ ਵੀ ਉਹ ਚ ਜਿਹੜੀ ਸ਼ਰਾਬ ਪਾਉਣੀ ਆ ਨਾ, ਉਹ ਆਂਟੀ ਕੁੱਟੀ ਸ਼ਰਾਬ ਪਾਉਣੀ ਆ। ਮੈਂ ਕਿਹਾ ਮਰ ਜੋ ਤੁਹਾਡੇ ਰੱਖੇ ਜਾਣ ਹੈ, ਨਾਲੇ ਲੋਕਾਂ ਨੂੰ ਸੱਦਣਾ ਵਾ ਵਿਆਹ ਤੇ ਤੂੰ ਹੀ ਲੋਕਾਂ ਦੀਆਂ ਆਂਟੀਆਂ ਕੁਟਾਉਣੀਆਂ ਵਾ।
ਆਂਟੀਆਂ ਕੁੱਟਣ ਵਾਲੀ ਸ਼ਰਾਬ?
ਅਸੀਂ ਨਹੀਂ ਇਹ ਸ਼ਰਾਬ ਪਾਉਣੀ, ਕੋਈ ਹੋਰ ਪਾਉਣੀ ਤੇ ਪਾ ਲਿਓ, ਨਹੀਂ ਤੇ ਮੈਂ ਨਹੀਂ ਜੇ ਵਿਆਹ 'ਚ ਸ਼ਰਾਬ ਵੜਨ ਦੇਣੀ, ਤੁਹਾਨੂੰ ਮੈਂ ਦੱਸਾਂ। ਤੇ ਬੂਥਾ ਬਣਾ ਕੇ ਬਹਿ ਗਿਆ।
ਇੱਕ ਮਿੰਟ ਭੂਆ।
ਅੱਗੇ ਮੈਨੂੰ ਕੋਈ ਦੱਸਣ ਨੂੰ ਫਿਰਨ ਡਿਆ ਤੇ ਮੈਂ ਨਹੀਂ ਸੁਣੀ। ਮੈਂ ਕਿਹਾ ਜਾ ਬਹਿ ਜਾ ਕੇ, ਮੇਰੇ ਕੋਲ ਐਵੇਂ ਸੁਣ ਨਾ ਲਵੀਂ। ਨਹੀਂ, ਅਸੀਂ ਵਿਆਹ ਇਸ ਕਰਕੇ ਕਰਨਾ ਵਾ ਵੀ ਅੰਕਲ ਸ਼ਰਾਬਾਂ ਪੀ ਕੇ ਤੇ ਆਪਣੀਆਂ ਐਂਟੀਆਂ ਕੁੱਟਣ ਹੈ।
ਕੀ ਫੁੱਫੜ ਕੀ ਕਹਿਣ ਡਿਆ? ਕਿਹੜੀ ਸ਼ਰਾਬ ਪਾਉਣੀ ਆ?
ਐਂਟੀ ਕੁੱਟੀ।
ਓਏ ਭੂਆ, ਆਂਟੀ ਕੁੱਟੀ ਨੀ, ਐਂਟੀ ਕਿਊਟੀ ਸ਼ਰਾਬ ਦਾ ਨਾਮ ਆ।
ਮੈਨੂੰ ਸਭ ਪਤਾ ਵਾ, ਤੂੰ ਆਇਆ ਚਾਦਰ ਵੱਡਾ। ਮੈਂ ਬਿਲ।